ਸਿੱਧੂ ਨੂੰ ਫੋਨ ਤੇ ਪਹਿਲਾਂ ਵੀ ਧਮਕੀਆਂ ਮਿਲਦੀਆਂ ਸੀ।
ਹਾਂ, ਬੜੀਆਂ ਹੁੰਦੀਆਂ।
ਤਾਂ ਉਹਦਾ ਨੰਬਰ ਕਿਹਨੇ ਪ੍ਰੋਵਾਈਡ ਕੀਤਾ ਭਾਜੀ? ਕਿਸੇ ਨਾਲ ਦੇ ਨੇ ਹੀ ਕੀਤਾ ਹੋਣਾ।
ਸਿੱਧੂ ਤੇ ਲਾਰੈਂਸ ਦੀ ਗੱਲ ਹੁੰਦੀ ਸੀ?
ਹੁੰਦੀ ਸੀ ਭਾਜੀ, ਸਭ ਨੂੰ ਪਤਾ ਆ। ਇਹ ਗੱਲ ਤਾਂ ਜੱਗ ਜ਼ਾਹਰ ਹੈ ਜੀ।
ਕਿਸ ਹਿਸਾਬ ਦੀ ਗੱਲ ਹੁੰਦੀ ਸੀ?
ਭਾਜੀ, ਜਿਵੇਂ ਗੈਂਗਸਟਰ ਤੇ ਸਿੰਗਰਾਂ ਦੀ ਆਪਸ 'ਚ ਜਦੋਂ ਪਿਆਰ ਹੁੰਦਾ ਨਾ, ਫਿਰ ਇਹ ਫਿਰੌਤੀ ਨਹੀਂ ਮੰਗਦੇ ਹੁੰਦੇ, ਸਿਰਫ ਇਹਨਾਂ ਦੀ ਬਣਦੀ ਹੁੰਦੀ ਹੈ। ਗੈਂਗਸਟਰ ਨੂੰ ਐਂ ਹੁੰਦਾ ਵੀ ਮੇਰੇ ਅੰਡਰ ਐਡਾ ਬੜਾ ਸਿੰਗਰ ਹੈ, ਸਿੰਗਰ ਨੂੰ ਐਂ ਹੁੰਦਾ ਮੇਰੇ ਕੋਲ ਐਡਾ ਬੜਾ ਡੌਨ ਹੈ।
ਐਡਾ ਵੱਡਾ
ਤੇ ਭਾਜੀ ਉਸ ਹਿਸਾਬ ਦੀ ਗੱਲ ਹੁੰਦੀ ਹੋਈ ਸੀ ਇਹਨਾਂ ਦੀ ਪਹਿਲਾਂ। ਇਹ ਯਾਰੀ ਭਾਜੀ, ਇਹ ਉਹਨੂੰ ਚੰਗੀ ਕਹਿੰਦੇ ਗੁੱਡ ਮਾਰਨਿੰਗ ਵਗੈਰਾ ਵੀ ਭੇਜਦਾ ਸੀ, ਜੋ ਸੁਣਨ ਚ ਆਇਆ ਦੇਖੋ।
ਯਾਰੀ ਸੀ ਤੁਸੀਂ ਇਹ ਗੱਲ
ਕਿਉਂਕਿ ਭਾਜੀ ਮੈਂ ਜੇਲ੍ਹ 'ਚ ਸੀਗਾ, ਅਸੀਂ ਲਾਰੈਂਸ ਵਾਲੇ ਇਕੱਠੇ ਸੀਗੇ, ਵਿੱਚੋਂ ਕਈ ਬੰਦਿਆਂ ਦੀ ਲਾਰੈਂਸ ਨਾਲ ਗੱਲ ਹੁੰਦੀ ਸੀਗੀ ਤਾਂ ਭਾਜੀ ਗੱਲ ਪਤਾ ਲੱਗ ਜਾਂਦੀ ਸੀਗੀ। ਤੇ ਜਦੋਂ ਇਹ ਅਜਮੇਰ ਜੇਲ੍ਹ 'ਚ ਸੀ ਭਾਜੀ ਲਾਰੈਂਸ ਰਾਜਸਥਾਨ, ਉਦੋਂ ਕੀ ਕਹਿੰਦੇ ਨੇ ਇਹਨੇ ਸਿੱਧੂ ਮੂਸੇਵਾਲੇ ਨੇ ਇਹਦਾ ਸਿੱਧੂ ਮੂਸੇਵਾਲੇ ਨੇ ਕੀ ਕਹਿੰਦੇ ਨੇ ਭਾਗੋ ਮਾਜਰੇ ਟੂਰਨਾਮੈਂਟ 'ਤੇ ਆਇਆ, ਉੱਥੋਂ ਭਾਜੀ ਇਹਨਾਂ ਦਾ ਰੌਲਾ ਹੋਇਆ, ਗਾਲਮ ਗਾਲੀ ਵੀ ਹੋਏ ਆ।
ਹੂੰ। ਆਪਸ ਦੇ ਵਿੱਚ?
ਕਿਉਂਕਿ ਭਾਜੀ ਵਿੱਕੀ ਮਿੱਡੂ ਖੇੜਾ ਇਹਨਾਂ ਨੇ ਮਾਰਿਆ ਤਾਂ ਨਜਾਇਜ਼ ਨਾ।
ਕਿੰਨਾ ਨੇ?
ਦਵਿੰਦਰ ਗੈਂਗ ਨੇ।
ਦਵਿੰਦਰ ਗੈਂਗ। ਪਰ ਉਹਦੇ ਸਿੱਧੂ ਦਾ ਕੋਈ ਲੈਣਾ ਦੇਣਾ ਨਹੀਂ ਸੀ?
ਭਾਜੀ ਸ਼ਗੁਨਪ੍ਰੀਤ ਦਾ ਨਾਮ ਤਾਂ ਆਇਆ ਜੀ। ਸ਼ਗੁਨਪ੍ਰੀਤ ਨੇ ਭਾਜੀ ਮੈਂ ਐ ਹੈਰਾਨ ਆ, ਸ਼ਗੁਨਪ੍ਰੀਤ ਨੇ ਇਹਨਾਂ ਨੂੰ ਰੈਕੀ ਕਰਵਾਈ, ਉਹਨਾਂ ਨੂੰ ਖਾਣਾ ਦੇ ਕੇ ਆਇਆ।
ਹੂੰ।
ਭਾਜੀ ਰੈਕੀ, ਮਰਡਰ ਦੀ ਰੈਕੀ ਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ।
ਹੂੰ।
ਮਰਡਰ ਦੀ ਰੈਕੀ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਭਾਜੀ।
ਹੂੰ।
ਆਪਾਂ ਕਿਸੇ ਨੂੰ ਰਸਤਾ ਦਿਖਾਈਏ, ਘਰ ਦਿਖਾਈਏ, ਉਹਦਾ ਆਫਿਸ ਦਿਖਾਈਏ ਅਤੇ ਅਗਲੇ ਦਿਨ ਉਸ ਬੰਦੇ ਦਾ ਮਰਡਰ ਹੋ ਜਾਏ, ਤਾਂ ਭਾਜੀ ਆਪਾਂ ਤਾਂ ਮੇਨ ਆ ਨਾ।
ਹੂੰ।
ਉਹ ਬੰਦੇ ਜਿਹੜੇ ਮਾਰ ਕੇ ਗਏ ਆ, ਉਹਨਾਂ ਨੂੰ ਤਾਂ ਉਹਦਾ ਘਰ ਵੀ ਨਹੀਂ ਸੀ ਪਤਾ, ਉਹਦਾ ਕੋਈ ਟਿਕਾਣਾ ਵੀ ਨਹੀਂ ਸੀ ਪਤਾ।
ਹੂੰ।
ਆਪਾਂ ਉਹਦਾ ਉਹਨੂੰ ਘਰ ਦਿਖਾਉਂਦੇ ਹਾਂ, ਆਪਾਂ ਉਹਨੂੰ ਉਹਦਾ ਆਫਿਸ ਦਿਖਾਉਂਦੇ ਹਾਂ, ਤਾਂ ਭਾਜੀ ਆਪਾਂ ਵੀ ਦੋਸ਼ੀ ਹਾਂ ਨਾ ਪਲੈਨਿੰਗ 'ਚ।
ਹੂੰ। ਹੂੰ।
ਹੁਣ ਮੇਰੇ 'ਤੇ 120 ਬੀ ਦਾ ਕੇਸ ਹੈ ਪਲੈਨਿੰਗ ਦਾ, ਮੈਨੂੰ ਵੀ ਭਾਜੀ ਐਂ ਪਲੈਨਿੰਗ ਦਾ ਦੋਸ਼ੀ ਪਾਇਆ ਹੋਇਆ ਨਾ।
ਹੂੰ।
ਮੈਂ ਸੀ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਮੈਂ ਸੱਚ, ਮੇਰਾ ਨਹੀਂ ਸੀ, ਜਿੰਨਾ ਕੁ ਲਿੰਕ ਸੀ ਮੈਂ ਤੁਹਾਨੂੰ ਦੱਸਤਾ ਵੀ ਐਵੇਂ ਐਵੇਂ ਕਰਕੇ ਗੱਲ ਸੀ।
ਹੂੰ। ਹੂੰ।
ਅਤੇ ਭਾਜੀ ਪਲੈਨਿੰਗ 'ਚ ਪਾਇਆ, ਉਹਨੇ ਤਾਂ ਭਾਜੀ ਸ਼ਰੇਆਮ ਰੈਕੀ ਕਰਵਾਈ ਹੋਈ ਸੀ, ਤਾਂ ਭਾਜੀ ਉਹਦਾ ਤਾਂ ਹੈ ਹੀ ਸੀ ਨਾ ਫਿਰ ਸੀਨ ਵਿੱਚ।
ਹੂੰ।
ਪਰ ਸਿੱਧੂ ਦਾ ਤਾਂ ਕੋਈ ਨਾਮ ਨਹੀਂ, ਕੋਈ ਕੁਛ ਲੈਣਾ ਨਹੀਂ।
ਭਾਜੀ ਐਂ ਕਹਿੰਦੇ ਆ, ਕਹਿੰਦੇ ਵੀ ਇੱਕ
ਜੇ ਬਦਲਾ ਲੈਣਾ ਹੀ ਸੀ ਤਾਂ ਕਿਸੇ ਹੋਰ ਗੈਂਗਸਟਰ ਨਾਲ ਲੈ ਸਕਦੇ। ਦਵਿੰਦਰ ਬੰਬੀਹੇ ਦੇ ਵਿੱਚ ਗੈਂਗ ਦੇ ਵਿੱਚ ਬੜੇ ਗੈਂਗਸਟਰ ਸੀ, ਕਿਸੇ ਨਾਲ ਵੀ ਬਦਲਾ ਲਿਆ ਜਾ ਸਕਦਾ ਸੀ।
ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ।
ਗੈਂਗਸਟਰਾਂ ਨਾਲ ਕਿਉਂ ਨਹੀਂ ਬਦਲਾ ਲਿਆ?
ਭਾਜੀ ਗੈਂਗਸਟਰਾਂ ਦੀ ਲਾਈਨ 'ਚ ਇੱਕ ਹੋਰ ਚੀਜ਼ ਵੀ ਹੁੰਦੀ ਹੈ, ਸੌਫਟ ਟਾਰਗੇਟ ਬਹੁਤ ਛੇਤੀ ਉੱਡਦਾ। ਜਿਹੜਾ ਸੌਫਟ ਟਾਰਗੇਟ ਹੁੰਦਾ ਨਾ, ਉਹਨੂੰ ਤਾਂ ਖਾ ਜਾਂਦੇ ਆ, ਬਹੁਤ ਜਲਦੀ ਖਾ ਜਾਂਦੇ ਆ। ਅਤੇ ਸੁਣਨ 'ਚ ਆਇਆ ਵੀ ਲਾਰੈਂਸ ਨੇ ਗੋਲਡੀ ਨੂੰ ਇੱਕ ਸਾਲ ਪਹਿਲਾਂ ਦਾ ਕਹਿ ਰੱਖਿਆ ਸੀ ਵੀ ਸਿੱਧੂ ਨੂੰ ਮਾਰੋ, ਵੀ ਇਹਨਾਂ ਦੀ ਆਪਸ 'ਚ ਕਹਿੰਦੇ ਇਸ ਚੀਜ਼ ਨੂੰ ਲੈ ਕੇ ਉਹ ਵੀ ਹੋਈ ਹੈ। ਲਾਰੈਂਸ ਨੇ ਕਿਹਾ ਵੀ ਮੈਨੂੰ ਫੋਨ ਨਾ ਕਰੀ ਤੂੰ ਜਦ ਤੱਕ ਇਹਦਾ ਕੰਮ ਨਹੀਂ ਕਰਦਾ।
ਲਾਰੈਂਸ ਨੇ ਗੋਲਡੀ ਨੂੰ ਕਿਹਾ ਸੀ।
ਹੂੰ।
ਫਿਰ ਉਹ ਇੰਨਾ ਅਵੇਸਲਾ ਹੋ ਕੇ ਕਿਉਂ ਚੱਲਿਆ? ਉਹਨੂੰ ਡਰ ਨਹੀਂ ਸੀ ਕਿਸੇ ਦਾ?
ਭਾਜੀ ਉਹਨੂੰ ਐਂ ਸੀ ਵੀ ਐਂ ਕਿਵੇਂ ਹੋ ਜਾਊਗਾ। ਉਹਨੂੰ ਇਹ ਨਹੀਂ ਸੀ ਨਾ ਪਤਾ ਕਿ ਐਡੇ ਬੜੇ ਹਥਿਆਰ ਆਏ ਨੇ ਅਤੇ ਬੰਦੇ ਇਸ ਤਰ੍ਹਾਂ ਦੇ ਗੇੜੇ ਲਾ ਰਹੇ ਨੇ। ਵੈਸੇ ਤਾਂ ਭਾਜੀ ਪੰਜਾਬ ਪੁਲਿਸ ਨੂੰ ਦਿੱਲੀ ਪੁਲਿਸ ਨੇ ਨਾ, ਇੱਕ ਸ਼ਾਹਰੁਖ ਗੈਂਗਸਟਰ ਹੈ ਦਿੱਲੀ ਦਾ, ਕਾਫੀ ਮਸ਼ਹੂਰ ਗੈਂਗਸਟਰ ਹੈ, ਸ਼ਾਹਰੁਖ ਨੇ ਇਹਦੀ ਰੈਕੀ ਕੀਤੀ ਸੀ।
ਹਾਂਜੀ ਹੈਗਾ। ਹੂੰ। ਸਿੱਧੂ ਦੀ?
ਸਿੱਧੂ ਦੀ, ਉਸੇ ਬਲੈਰੋ 'ਚ ਕੀਤੀ ਸੀ ਨਾਲੇ।
ਜਿਹੜੀ ਬਲੈਰੋ ਮਰਡਰ ਵੇਲੇ ਯੂਜ਼ ਹੋਈ ਸੀ।
ਮਰਡਰ ਲਈ ਸੀ, ਉਹੀ ਬਲੈਰੋ ਘੁੰਮਦੀ ਸੀ। ਅਤੇ ਸ਼ਾਹਰੁਖ ਨੇ ਹੀ ਕਿਹਾ ਸੀ ਗੋਲਡੀ ਨੂੰ ਕਿ ਵੱਡੇ ਹਥਿਆਰਾਂ ਦੀ ਲੋੜ ਹੈ ਇਸ ਕੰਮ 'ਚ, ਛੋਟਿਆਂ ਨਾਲ ਨਹੀਂ ਬਣਨਾ। ਉਸ ਟਾਈਮ ਸਿੱਧੂ ਦੇ ਗਾਰਡ ਜ਼ਿਆਦਾ ਸੀਗੇ।
ਵਾਪਸ ਮੁੜ ਗਏ ਸੀ ਦੇਖ ਕੇ, ਗਾਰਡ ਦੇਖ ਕੇ।
ਨਹੀਂ ਨਹੀਂ, ਉਸ ਟਾਈਮ ਗਾਰਡ, ਹਾਂ ਬਿਲਕੁਲ, ਉਹਨਾਂ ਨੇ ਕਿਹਾ ਕਿ ਵੱਡੇ ਹਥਿਆਰ ਚਾਹੀਦੇ ਆ, ਜੇ ਗਾਰਡ ਵੀ ਆ ਕੋਈ ਨਹੀਂ, ਅਸੀਂ ਘਰੇ ਵੜ ਜਾਂਗੇ, ਸ਼ਾਹਰੁਖ ਨੇ ਕਿਹਾ। ਜਿਹੜਾ ਗੈਂਗਸਟਰ ਹੈ ਭਾਜੀ ਉਹ ਓਬਵੀਅਸਲੀ ਦਲੇਰ ਹੀ ਹੁੰਦਾ ਜਾਂ ਪਾਗਲ ਹੀ ਹੁੰਦਾ।
ਹੂੰ।
ਉਹ ਸ਼ਾਹਰੁਖ ਫੜਿਆ ਗਿਆ। ਸ਼ਾਹਰੁਖ ਨੇ ਦਿੱਲੀ ਦੱਸਿਆ ਵੀ ਮੈंने ਸਿੱਧੂ ਦੀ ਰੈਕੀ ਕੀਤੀ ਹੈ। ਦਿੱਲੀ ਪੁਲਿਸ ਨੇ ਪੰਜਾਬ ਨੂੰ ਵੀ ਦੱਸਿਆ ਸੀਗਾ, ਇਹਨੂੰ ਵੀ ਦੱਸਿਆ ਹੋਣਾ ਫਿਰ ਪੁਲਿਸ ਨੇ, ਜਾਂ ਪੰਜਾਬ ਪੁਲਿਸ ਨੇ ਉਹਨਾਂ ਸੀਰੀਅਸਲੀ ਲਿਆ ਨਹੀਂ,
ਸੀਰੀਅਸ ਨਹੀਂ ਲਿਆ।
ਇਹੀ ਕਹਿ ਸਕਦੇ ਹਾਂ।
ਸਿਕਿਉਰਿਟੀ ਵੀ ਘਟਾਤੀ ਉਹ।
ਸਿਕਿਉਰਿਟੀ ਘਟਾਤੀ ਬਿਲਕੁਲ ਹੋਮ ਮਿਨਿਸਟਰੀ ਨੇ। ਸਿਕਿਉਰਿਟੀ ਘਟਾਉਂਦੇ ਹੀ ਮਰਡਰ ਹੋ ਗਿਆ ਉਸਦਾ। ਅਸਲ 'ਚ ਭਾਜੀ ਜਿਹੜੇ ਮੁੰਡੇ ਕੰਮ ਕਰਨ ਭੇਜੇ ਸੀਗੇ ਇਹਨਾਂ ਨੇ, ਉਹਨਾਂ ਨੂੰ ਇਹੀ ਚੀਜ਼ ਦਾ ਬੜਾ ਹੌਸਲਾ ਸੀ ਵੀ ਅਸੀਂ ਸਿੱਧੂ ਨੂੰ ਮਾਰਨ ਜਾ ਰਹੇ ਹਾਂ। ਉਹ ਬਿਲਕੁਲ ਨੋਰਮਲ ਸੀਗੇ, ਕੋਈ ਐਡੇ ਬੜੇ ਸ਼ੂਟਰ ਨਹੀਂ ਸੀਗੇ ਕਿ ਬਹੁਤ ਤਗੜੇ ਸ਼ੂਟਰ ਸੀਗੇ, ਸਿਰਫ ਦੋ ਜਣਿਆਂ ਨੂੰ ਛੱਡ ਕੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ।
ਉਹ ਮੋਗੇ ਦਾ ਇੱਕ ਰੋਲੇ ਪਿੰਡ ਦਾ ਸੀਗਾ ਮੁੰਡਾ।
ਹਾਂਜੀ, ਉਹ ਦੋਨੋਂ ਤਕੜੇ ਗੈਂਗਸਟਰ ਸੀਗੇ, ਮਤਲਬ ਤਗੜੇ ਸ਼ੂਟਰ ਸੀਗੇ ਉਹ।
ਉਹ
47 ਉਹਨੇ ਹੀ ਚਲਾਈ ਹੈ।
47।
ਹਾਂ, ਜਿਹੜੇ ਦੂਜੇ ਸੀਗੇ ਉਹ ਨੋਰਮਲ ਸੀਗੇ ਅਤੇ ਉਹਨਾਂ ਨੂੰ ਤਾਂ ਇਸ ਚੀਜ਼ ਦਾ ਹੀ ਉਹ ਸੀ ਵੀ ਹਾਂ ਅਸੀਂ ਸਿੱਧੂ ਨੂੰ ਮਾਰਨਾ। ਭਾਜੀ ਇਹ ਚੀਜ਼ ਦਾ ਜਨੂੰਨ ਹੋ ਜਾਂਦਾ ਜਦੋਂ ਬੰਦਾ ਗੈਂਗਸਟਰੀ 'ਚ ਹੁੰਦਾ।
ਇਹ ਪਾਗਲਪਨ ਹੁੰਦਾ ਵੀ ਅਸੀਂ ਵੱਡੇ ਬੰਦੇ ਨੂੰ ਮਾਰਨ ਚੱਲੇ।
ਜਨੂੰਨ ਹੋ ਜਾਂਦਾ, ਜਨੂੰਨ।
ਇੱਕ ਤਰ੍ਹਾਂ ਦਾ ਜਨੂੰਨ ਹੁੰਦਾ ਗੈਂਗਸਟਰ ਨੂੰ, ਇਹ ਜਨੂੰਨ ਉੱਥੇ ਮੁੱਕਦਾ ਜਾ ਕੇ ਲਾਲ ਦੀਵਾਰੀ 'ਚ।
ਹੁਣ ਜਨੂੰਨ ਜਿਨ੍ਹਾਂ ਨੂੰ ਸੀ, ਹੁਣ
ਉੱਥੇ ਖਤਮ ਹੋ ਜਾਂਦਾ, ਲੇਕਿਨ ਲੋਕਾਂ ਨੂੰ ਫੋਨ ਕਰਕੇ ਐਂ ਦਿਖਾਉਂਦੇ ਆ ਵੀ ਨਹੀਂ ਨਹੀਂ, ਸਾਡੇ 'ਚ ਤਾਂ ਹਲੇ ਵੀ ਹੈਗਾ। ਉਹ ਚੀਜ਼ ਬਣ ਕੇ ਦਿਖਾਉਂਦੇ ਆ ਜਿਹੜੇ ਉਹ ਹੁੰਦੇ ਨਹੀਂ।
ਹੁਣ ਮਾਰਨ ਤੋਂ ਬਾਅਦ ਵੀਡੀਓਜ਼ ਵੀ ਬਣਾਈਆਂ ਉਹਨਾਂ ਨੇ।
ਹੁਣ ਵੀਡੀਓ ਬਣਾਈਆਂ ਭਾਜੀ, ਪਿਸਤੌਲ ਪਸਤੂਲ ਲਹਿਰਾਏ ਆ।
ਪਿਸਤੌਲਾਂ ਦਿਖਾ ਕੇ ਗੱਡੀ 'ਚ ਜਾਂਦੇ ਆ।
ਫਿਰ ਭਾਜੀ ਇਹ ਚੀਜ਼ ਤੁਸੀਂ ਆਪ ਹੀ ਦੇਖ ਲਓ, ਜਨੂੰਨ ਹੀ ਹੋ ਗਿਆ।
ਅੰਤ ਮਾੜਾ ਹੋਇਆ ਨਾ ਉਦੋਂ ਉਹਨਾਂ ਦਾ ਮਾਰਤੇ, ਉਦੋਂ ਉਹਨਾਂ ਦਾ ਪੁਲਿਸ ਨੇ ਫਿਰ ਮਾਰੇ ਵੀ ਕਿਸ ਤਰੀਕੇ।
ਬਹੁਤ ਜ਼ਿਆਦਾ। ਜਿਹੜੇ ਬਾਕੀ ਨੇ ਉਹਨਾਂ ਨੂੰ ਸਜ਼ਾ ਹੋਏਗੀ ਭਾਜੀ, I think so.
ਬਾਕੀ ਜਿਹੜੇ ਆ ਜੇਲ੍ਹ ਦੇ ਅੰਦਰ ਹੈ।
ਹਾਂ, ਅੰਦਰ ਤਾਂ ਕੱਟ ਰਹੇ ਨੇ, ਚਾਹੇ ਚਲੋ ਕੱਲ੍ਹ ਨੂੰ ਸਜ਼ਾ ਹੋਏ ਨਾ ਹੋਏ ਅੱਗੇ ਦੀ ਗੱਲ ਹੈ। ਵੈਸੇ ਐਡੇ ਬੜਾ ਕੇਸ ਹੈ, ਸਜ਼ਾ ਹੋਣੀ ਤਾਂ ਬਣਦੀ ਹੈ, ਕੁਛ ਕੁ ਬੰਦਿਆਂ ਨੂੰ ਹੋਏਗੀ, ਬਾਕੀ ਤਾਂ ਬਚ ਹੀ ਜਾਣਗੇ ਮੇਰੇ ਹਿਸਾਬ ਨਾਲ।
ਤੁਸੀਂ ਇੱਕ ਗੱਲ ਕਹੀ ਸੀਗੀ ਵੀ ਜਦੋਂ ਅਸੀਂ ਆਉਂਦੇ ਸੀ, ਅਸੀਂ ਕੋਰਟ ਦੇ ਵਿੱਚ ਆਉਂਦੇ, ਪੇਸ਼ੀ 'ਤੇ ਆਉਂਦੇ ਸੀ, ਸਾਡੇ ਜੋਰਡਨ ਪਾਏ ਹੁੰਦੇ ਸੀ ਕੱਪੜੇ, ਅਸੀਂ ਬ੍ਰਾਂਡਡ ਪਾਏ ਹੁੰਦੇ ਸੀ, ਲੋਕ ਸਾਨੂੰ ਦੇਖਦੇ ਸੀ। ਤੇ ਕਿਤੇ ਨਾ ਕਿਤੇ ਜਦੋਂ ਲਾਰੈਂਸ ਵੀ ਪੇਸ਼ੀ 'ਤੇ ਆਉਂਦਾ ਤੇ ਨੈਸ਼ਨਲ ਮੀਡੀਆ ਤੱਕ ਉਹਦੇ ਕੱਪੜੇ ਦਿਖਾਉਣ 'ਤੇ ਲੱਗ ਜਾਂਦਾ। ਨੈਸ਼ਨਲ ਮੀਡੀਆ ਦਿਖਾਉਂਦਾ ਵੀ ਦੇਖੋ ਜੀ ਉਹਨੇ ਘੜੀ ਲੱਖਾਂ ਦੀ ਪਾਈ।
ਭਾਜੀ ਦੇਖੋ, ਚਲੋ ਕੋਈ ਛੋਟਾ ਬੰਦਾ ਦੇਖਦਾ, ਮਤਲਬ ਅੰਦਰ ਰਿਹਾ ਹੋਇਆ, ਉਹਦੀ ਤਾਂ ਮੈਂਟੈਲਿਟੀ ਸਮਝ 'ਚ ਆਉਂਦੀ ਹੈ। ਹੁਣ ਨੈਸ਼ਨਲ ਮੀਡੀਆ ਦੀ ਮੈਂਟੈਲਿਟੀ ਭਾਜੀ ਤੁਸੀਂ ਦੇਖ ਲਓ, ਉਹ ਦਿਖਾਉਂਦਾ ਕਿ ਲੋ ਉਹਨੇ 30,000 ਦੀ 50,000 ਦੀ ਟੀ-ਸ਼ਰਟ ਪਾ ਰੱਖੀ ਹੈ, 70,000 ਦੀ ਟੋਪੀ ਲੈ ਰੱਖੀ ਹੈ। ਭਾਜੀ ਉਹਦਾ ਨੈਸ਼ਨਲ ਮੀਡੀਆ ਦੀ ਮੈਂਟੈਲਿਟੀ 'ਤੇ ਹੈਰਾਨ ਆ ਮੈਂ।
ਹੂੰ
ਉਹ ਲਾਈਕ ਭਾਜੀ ਮੁੰਡਿਆਂ ਨੂੰ ਪ੍ਰਭਾਵਿਤ ਕਰ ਰਿਹਾ ਕਿ ਤੁਸੀਂ ਇਸ ਕੰਮ 'ਚ ਹੋਵੋਗੇ ਤਾਂ ਤੁਹਾਨੂੰ ਆਹ ਚੀਜ਼ਾਂ ਪ੍ਰੋਵਾਈਡ ਹੋਣਗੀਆਂ, ਤੁਹਾਨੂੰ ਆਹ ਚੀਜ਼ਾਂ ਮਿਲਣਗੀਆਂ।
ਹੂੰ ਹੂੰ
ਉਹ ਜਦ ਕਿ ਨੈਸ਼ਨਲ ਮੀਡੀਆ ਨੂੰ ਇਹ ਦਿਖਾਉਣਾ ਚਾਹੀਦਾ ਕਿ ਨਹੀਂ ਯਾਰ, ਇਸ ਚੀਜ਼ ਦਾ ਅੰਤ ਇਹ ਹੈ ਕਿ ਇੱਕ ਸਟੂਡੈਂਟ ਸੀਗਾ ਉਹਨਾਂ ਕਿ ਸਟੂਡੈਂਟ ਤੋਂ ਦੇਖ ਲਓ ਉਹ ਬੰਦਾ ਕੀ ਬਣ ਗਿਆ।
ਹੂੰ
ਹੈ ਤਾਂ ਇੱਕ ਸਟੂਡੈਂਟ ਹੀ ਸੀ, ਐਡੇ ਵਧੀਆ ਘਰ ਤੋਂ 125 ਕਿੱਲਾ ਪੈਲੀ ਹੋਵੇ ਉਹ।
ਹੂੰ। 125 ਕਿੱਲਾ।
ਹਾਂਜੀ, ਦੋਨੋਂ ਭਰਾਵਾਂ ਕੋਲੇ 125 ਕਿੱਲਾ ਪੈਲੀ ਹੈ ਜੀ।
125 ਕਿੱਲਾ ਪੈਲੀ।
ਹਾਂਜੀ, ਹੁਣ ਵੀ ਆ।
ਹੁਣ ਵੀ।
ਹਾਂਜੀ, ਹੁਣ ਜਿਹੜਾ ਛੋਟਾ ਉਹ ਬਾਹਰ ਹੈ, ਫਰਾਰ ਹੈ, ਇਹ ਅੰਦਰ ਹੈ, ਦੱਸੋ ਪੈਲੀ ਕੀ ਕਰੂਗੀ?
ਇਹ।
125 ਕਿੱਲਾ ਪੈਲੀ ਹੈ ਭਾਜੀ ਇਹਨਾਂ ਦੋਨਾਂ ਭਰਾਵਾਂ ਕੋਲੇ। ਮੈਂ ਤਾਂ ਇਹਨਾਂ ਦੇ ਘਰ ਗਿਆ, ਪਰ ਕੀ ਦੇਖੋ ਨਹੀਂ ਆਰਾਮ ਨਾਲ ਰਹਿੰਦਾ।